ਦੋਸਤੋ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਣੇ ਵੀਰੇ ਦੇ ਹੇਅਰ ਕੱਟ ਵੀ ਕੀਤਾ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਂ ਕੋਈ ਖਾਸ ਦੱਸਣ ਜਾ ਰਿਹਾ। ਵੀਰੇ ਦਾ ਵਜਨ ਸੀ 2 ਕੁਆਂਟਲ, ਯਾਨੀ ਕਿ ਸਾਹਮਣੇ 1 ਕੁਆਂਟਲ 95 ਕਿਲੋ। ਸੋ ਇਹਨਾਂ ਨੇ ਆਪਣੀ ਮਿਹਨਤ ਤੇ ਇੱਕ ਕਿਹੜਾ ਫੂਡ ਲਿਆ ਤੁਸੀਂ?
ਨਿਊਟ੍ਰੀਸ਼ਨ ਜੀ ਆਪਣਾ।
ਨਿਊਟ੍ਰੀਸ਼ਨ ਲਿਆ ਤੇ ਇਹ ਖੁਦ ਵੀ ਮਤਲਬ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ। ਸੋ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਮੈਂ ਇਹਨਾਂ ਦਾ ਨੰਬਰ ਨਾਲ ਮੈਂਸ਼ਨ ਕਰੂੰਗਾ। ਦੂਜੀ ਗੱਲ, ਸੋ ਇਹਨਾਂ ਨੇ ਆਪਾਂ ਮੁੱਛਾਂ ਬਣਾਈਆਂ ਨੇ ਤੇ ਵਾਹਵਾ ਦਿਲ ਤੋਂ ਬਣਾਉਣ ਜਾ ਰਹੇ ਨੇ ਤੇ ਅੱਜ ਆਪਾਂ ਇਹਨਾਂ ਤੋਂ ਰਿਵਿਊ ਲੈਂਦੇ ਆ ਵੀ ਕਿੱਦਾਂ ਦੀ ਲੱਗੀ ਮੁੱਛ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਸਾਨੂੰ ਬਾਈ ਜੀ ਕੋਲ ਆਉਂਦਿਆਂ ਨੂੰ ਜੀ ਮੈਨੂੰ ਬਾਈ ਜੀ ਲੱਗਦਾ ਵੀ 1.5 ਸਾਲ ਹੋ ਗਿਆ ਹੋਣਾ ਤਕਰੀਬਨ।
ਲਗਭਗ ਲਗਭਗ।
ਤੇ ਬਹੁਤ ਹੀ ਜੈਨੂਇਨ ਸਰਵਿਸ ਹੈ ਜੀ ਤੇ ਬਹੁਤ ਸ਼ੌਕ ਨਾਲ ਕੰਮ ਕਰਦੇ ਤੇ ਸ਼ੌਕ ਨਾਲ ਮੁੱਛਾਂ ਬੰਨ੍ਹਦੇ ਆ। ਜਿਹੜੇ ਵੀ ਮੇਰੇ ਵੀਰ ਭਰਾ ਮੁੱਛਾਂ ਦੇ ਸ਼ੌਕੀਨ ਨੇ ਜੀ, ਜਰੂਰ ਵਿਜ਼ਿਟ ਕਰੋ ਜੀ। ਬਾਈ ਜੀ, ਆਪਣਾ ਐਡਰੈਸ ਦੱਸ ਦਿਓ ਜੀ।
ਐਮਸੀ ਮਾਰਕੀਟ, ਮਾਤਾ ਨੈਣ ਦੇਵੀ ਦਾ ਮੰਦਿਰ, ਸੁਨਾਮ ਸ਼ਹਿਰ, ਮਾਤਾ ਮੰਦਿਰ ਰੋਡ।
ਬਹੁਤ ਜੈਨੂਇਨ ਆ ਸਰਵਿਸ ਵੀਰੇ।